ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਜ਼ਮੀਨਾਂ ਲੈ ਕੇ ਆ ਚੁੱਕੇ ਹਾਂ ਜੀ। ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ ਜੀ। ਕੀ ਲੋਕੇਸ਼ਨ ਹੈ, ਕਿਹੋ ਜਿਹਾ ਰੇਟ ਮੰਗਦੇ ਨੇ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੀ ਜਾਇਓ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 60 ਫਾਰਮ ਟਰੈਕ tractor ਵਿਕਾਊ, 2004 ਮਾਡਲ, ਏਰੀਆ ਬਨੂੜ ਮੋਹਾਲੀ, ਰੇਟ 2,10,000 ਹੈ ਜੀ। 88378 42440, 88378 42440, ਇਸ ਨੰਬਰ ਤੇ ਫੋਨ ਕਰਕੇ ਤੁਸੀਂ 60 ਫਾਰਮ ਟਰੈਕ tractor 2004 model 2,10,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਅਗਲਾ tractor ਪਹੁੰਚਿਆ ਜੀ ਹਨੂਮਾਨਗੜ੍ਹ ਤੋਂ। ਇਹ tractor ਵਿਕਾਊ ਹੈ ਜੀ। Scott tractor 1980 model, rate 1 lakh ਰੁਪਏ, 1 ਲੱਖ ਰੁਪਏ ਰੇਟ ਰੱਖੇ ਗਿਆ ਜੀ। 1980 ਮਾਡਲ ਸਕਾਟ tractor ਵਿਕਾਊ ਆ, ਏਰੀਆ ਹਨੂਮਾਨਗੜ੍ਹ ਹੈ ਜੀ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਜੀ, 9983406327। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕਾਟ tractor 1980 ਮਾਡਲ 1 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਲਿਖਿਓ। HMT 911 tractor ਵਿਕਾਊ ਆ, 1987 ਮਾਡਲ ਹੈ ਜੀ। ਏਰੀਆ ਪਿੰਡ ਤਲਵੰਡੀ ਚੌਧਰੀਆ, ਸੁਲਤਾਨਪੁਰ ਲੋਧੀ ਦੇ ਨਾਲ, ਪਹਿਲੇ ਨਾਂ ਹੈ ਜੀ। ਫੁੱਲ ਗਰੰਟੀ ਹੈ, ਫੁੱਲ ਗਰੰਟੀ ਤੇ ਜੀ ਮਾਲਕ ਵੀਰ ਨੇ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਗਈ ਹੈ ਜੀ। ਰੇਟ 2,20,000 ਰੁਪਏ, ਪਹਿਲੇ ਨਾਂ ਹੈ ਜੀ। 1987 ਮਾਡਲ HMT 911 tractor ਵਿਕਾਊ ਹੈ ਜੀ। ਬਾਕੀ ਨੰਬਰ ਨੋਟ ਕਰ ਲਓ ਜੀ, 9815503092। ਇਸ ਨੰਬਰ ਤੇ ਫੋਨ ਕਰਕੇ HMT 911 tractor 1987 model 2,20,000 ਦੇ ਵਿੱਚ ਖਰੀਦ ਸਕਦੇ ਹੋ ਜੀ। ਏਰੀਆ ਮਾਨਸਾ ਤੋਂ ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ। ਰੇਟ ਹੈ 2 ਲੱਖ ਰੁਪਏ, 2 ਲੱਖ ਰੁਪਏ ਰੇਟ ਰੱਖੇ ਗਿਆ ਜੀ। ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ, ਏਰੀਆ ਮਾਨਸਾ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 9465748577, ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸਮਾਣਾ ਏਰੀਏ ਤੋਂ ਜੀ ਰੋਟਾਵੇਟਰ ਵਿਕਾਊ ਹੈ ਜੀ, 5 ਸਾਲ ਪੁਰਾਣਾ, ਸਰਸਵਤੀ ਕੰਪਨੀ ਦਾ, ਰੇਟ ਹੈ 60,000। ਗੇਅਰ ਬਕਸੇ ਛੁਰੀਆਂ 70% ਨੇ ਜੀ। ਏਰੀਆ ਸਮਾਣਾ ਗਾ ਜੀ। ਰੇਟ ਵੀਰ ਨੇ 60,000 ਰੁਪਏ ਰੱਖਿਆ ਜੀ। 88720 16306, 88720 16306, ਇਸ ਨੰਬਰ ਤੇ ਫੋਨ ਕਰਕੇ ਰੋਟਾਵੇਟਰ ਜਿਹੜਾ 5 ਸਾਲ ਪੁਰਾਣਾ ਸਰਸਵਤੀ ਕੰਪਨੀ ਦਾ 60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਿਆ ਹੋਣਾ, ਬਾਕੀ ਸਕਰੀਨ ਤੇ ਚੱਲ ਰਿਹਾ। ਇਹ ਨੰਬਰ ਨੋਟ ਕਰਕੇ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਬੈਠ ਕੇ ਡੀਲ ਹੈ ਜਿਹੜੀ ਰੋਟਾਵੇਟਰ ਦੀ ਪੱਕੀ ਕਰ ਸਕਦੇ ਹੋ ਜੀ। ਮੋਗਾ ਬਰਨਾਲਾ ਰੋਡ ਦੇ ਉੱਤੇ 5 ਕਨਾਲਾਂ ਜ਼ਮੀਨ ਵਿਕਾਊ ਹੈ ਜੀ। ਪੰਪ ਜਾਂ ਹੋਟਲ ਬਣਾਉਣ ਦੇ ਲਈ ਵਧੀਆ ਜਗ੍ਹਾ ਜੀ। ਅਗਲੀ ਜ਼ਮੀਨ ਹੈ ਜੀ ਮੋਗਾ ਬਰਨਾਲਾ ਰੋਡ ਦੇ ਉੱਤੇ 4 ਕਨਾਲਾਂ ਜ਼ਮੀਨ ਵਿਕਾਊ ਆ, ਪੰਪ ਜਾਂ ਹੋਟਲ ਬਣਾਉਣ ਦੇ ਲਈ ਇਹ ਵੀ ਵਧੀਆ ਜਗ੍ਹਾ ਹੈ। ਮੋਗਾ ਬਰਨਾਲਾ ਰੋਡ ਦੇ ਉੱਤੇ 22 ਕਨਾਲਾਂ ਜ਼ਮੀਨ ਵਿਕਾਊ ਆ, 1 ਕਿੱਲਾ ਰੋਡ ਦਾ ਫਰੰਟ, ਵਧੀਆ ਜ਼ਮੀਨ ਹੈ ਜੀ। ਮੋਗਾ ਬਰਨਾਲਾ ਰੋਡ ਦੇ ਉੱਤੇ 5 ਏਕੜ ਜ਼ਮੀਨ ਵਿਕਾਊ ਹੈ ਜੀ, 3 ਕਿੱਲੇ ਰੋਡ ਦਾ ਫਰੰਟ ਹੈ ਜੀ, ਤਕਸੀਮ ਨੰਬਰ, ਵਧੀਆ ਜ਼ਮੀਨ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਇਹ ਸਾਰੀਆਂ ਜ਼ਮੀਨਾਂ ਨੇ ਜਿਹੜੀਆਂ ਬਹੁਤ ਵਧੀਆ ਲੋਕੇਸ਼ਨ ਤੇ ਨੇ, ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ। ਖਰੀਦਣ ਦੇ ਲਈ ਤੁਸੀਂ ਨੰਬਰ ਨੋਟ ਕਰ ਲਓ ਜੀ, 9872784692। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਜ਼ਮੀਨਾਂ ਨੇ ਜਿਹੜੀਆਂ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਦਿੱਤੇ ਹੋਏ ਨੰਬਰ ਤੇ, 9877988446। ਇਹ ਚੈਨਲ ਦਾ WhatsApp number ਹੈ ਜੀ। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ ਜੀ। ਤੇ ਇੱਕ ਹੋਰ ਬੇਨਤੀ ਹੈ, ਜਾਣਕਾਰੀ ਪੂਰੀ ਤੇ ਚੈੱਕ ਕਰਕੇ ਘਰ ਦੇ ਵਿੱਚ ਸਲਾਹ ਕਰਕੇ ਫਿਰ ਐਡ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਸੇਲ ਹੋ ਸਕੇ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਛੋਟਾ ਮੋਟਾ ਜਾਂ ਕੋਈ ਵੱਡਾ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਦਿੱਤੇ ਹੋਏ ਨੰਬਰ ਤੇ ਜੀ, ਜੋ ਕਿ ਨੰਬਰ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਸਾਥੋਂ ਕਿਸੇ ਵੀ ਤਰ੍ਹਾਂ ਦੀ ਐਡ ਹੈ ਜਿਹੜੀ ਕਰਵਾ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਜਿਹੜੇ ਵੀਰ ਬਹੁਤ ਹੀ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜੋ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਜੋ ਵੀ ਵੀਰ ਇਹ ਵਾਲੀ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਦੱਸੂਗਾ ਜੀ, ਆਉਣ ਵਾਲੀ ਵੀਡੀਓ ਦੇ ਵਿੱਚ ਉਸ ਵੀਰ ਦਾ ਨਾਮ ਅਨਾਉਂਸ ਕੀਤਾ ਜਾਊਗਾ। ਸੋ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਹੀ ਲੈ ਕੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।